ਭੂੰਮਣ ਸ਼ਾਹ ਮਹਾਰਾਜ ਕੀ।
ਰਾਹਤ ਸਮੱਗਰੀ ਲੈ ਕੇ ਬਾਬਾ ਭੂਮਣ ਸ਼ਾਹ ਡੇਰੇ ਵੱਲੋਂ ਗੱਦੀ ਨਸ਼ੀਨ ਬਾਬਾ ਅ, ਬ੍ਰਹਮਦਾਸ ਜੀ ਪਹੁੰਚੇ ਨੇ ਪਿੰਡ ਢਾਣੀ ਬਚਨ ਸਿੰਘ, ਚੱਕ ਖੀਵਾ, ਤਹਿਸੀਲ ਜਲਾਲਾਬਾਦ ਦੇ ਪਿੰਡ। ਅ, ਤੁਸੀਂ ਬਣੇ ਰਹਿਣਾ ਸਾਡੇ ਨਾਲ ਵੀਡੀਓ ਦੇ ਵਿੱਚ, ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ, ਕਿਉਂਕਿ ਇਹ ਜਿਹੜਾ ਐ- ਏਰੀਆ ਹੈ ਹੜ੍ਹ ਪ੍ਰਭਾਵਿਤ ਏਰੀਆ ਹੈ, ਜੋ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਹੈ, ਜਿੱਥੇ ਅੱਜ ਅ, ਜਿੱਥੇ ਵੱਖ-ਵੱਖ ਰਾਜਨੀਤਿਕ, ਸਮਾਜਿਕ ਅਤੇ ਵੱਖ-ਵੱਖ ਸੰਸਥਾਵਾਂ, ਧਾਰਮਿਕ ਸੰਸਥਾਵਾਂ ਪਹੁੰਚ ਰਹੀਆਂ ਨੇ, ਉੱਥੇ ਹੀ ਅੱਜ ਹੁਣ ਅ, ਡੇਰਾ ਬਾਬਾ ਭੂਮਣ ਸ਼ਾਹ ਦੇ ਅ, ਗੱਦੀ ਨਸ਼ੀਨ ਬਾਬਾ ਜਿਹੜੇ ਬਾਬਾ ਬ੍ਰਹਮਦਾਸ ਜੀ ਇੱਥੇ ਖੁਦ ਅ, ਨਾਲ ਪਹੁੰਚੇ ਨੇ ਔਰ ਜਿਹੜੇ ਸਮੱਗਰੀ ਲੈ ਕੇ ਪਹੁੰਚੇ ਨੇ, ਤੁਸੀਂ ਦੇ ਦੇਖ ਰਹੇ ਹੋ। ਖੁਦ ਬਾਬਾ ਜੀ ਇੱਥੇ ਅ, ਟਰੈਕਟਰ ਚਲਾ ਕੇ ਜਿਹੜੇ ਪਹੁੰਚੇ ਨੇ, ਤੁਸੀਂ ਦੇਖ ਰਹੇ ਹੋ। ਅ, ਤਸਵੀਰਾਂ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ, ਜੋ ਕਿ ਇਹ ਏਰੀਆ ਦੋ ਹਜ਼ਾਰ ਤੇਈ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਤੇ ਹੁਣ ਵੀ ਇਹ ਏਰੀਆ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਪ੍ਰਭਾਵਿਤ ਹੋਇਆ। ਤੁਸੀਂ ਦੇਖ ਰਹੇ ਹੋ ਪਿੰਡ ਵਾਸੀ ਸਵਾਗਤ ਦੇ ਲਈ ਅੱਗੇ ਆਏ ਨੇ ਔਰ ਬਾਬਾ ਜੀ ਦਾ ਧੰਨਵਾਦ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ। ਤੇ ਬਾਬਾ ਅ, ਗੱਦੀ ਨਸ਼ੀਨ ਬਾਬਾ ਬ੍ਰਹਮਦਾਸ ਜੀ ਖੁਦ ਜਿਹੜੇ ਇੱਥੇ ਟਰੈਕਟਰ ਤੇ ਪਹੁੰਚ ਕੇ ਸਮੱਗਰੀ ਲੈ ਕੇ ਪਹੁੰਚੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਗੱਦੀ ਨਸ਼ੀਨ ਬਾਬਾ ਜੀ ਬ੍ਰਹਮਦਾਸ ਜੀ ਪਹੁੰਚੇ ਨੇ, ਖੁਦ ਸਮੱਗਰੀ ਲੈ ਕੇ ਪਹੁੰਚੇ ਨੇ, ਇੱਥੇ ਹੜ੍ਹ ਪੀੜਤਾਂ ਦੀ ਸਾਰ ਲੈਣ ਵੀ ਪਹੁੰਚੇ ਨੇ।
ਚੱਲ ਰਹੀ ਹੈ।
ਔਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਏਰੀਆ ਪ੍ਰਭਾਵਿਤ ਹੋਇਆ ਸੀ ਤੇ ਹੁਣ ਅੱਜ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ।
ਬੋਲੇ ਬਾਬਾ ਭੂਮਣ ਸ਼ਾਹ ਮਹਾਰਾਜ ਕੀ ਬੋਲੇ ਸੰਗਰ ਧਾਮ ਕੀ
ਜੈ, ਜੈ। ਇਹ ਦੋਨਾਂ ਸਾਈਡ ਤੁਸੀਂ ਦੇਖ ਸਕਦੇ ਹੋ ਐਂਟਰੀ ਬੰਨ ਹੈ ਜਿਹੜਾ ਪਿੰਡ ਦਾ, ਇਨ- ਇਸ ਪਿੰਡ ਦੇ ਦੋਨਾਂ ਸਾਈਡ ਤੇ ਪਾਣੀ ਭਰ ਗਿਆ ਹੈ ਔਰ ਇੱਕ ਹੀ ਰਸਤਾ ਜਿਹੜਾ ਇਹ ਬਚਿਆ ਹੋਇਆ ਹੈ ਐਂਟਰੀ ਜਿਹੜੀ ਹੁਣ ਤੁਸੀਂ ਜਿੱਥੋਂ ਤਸਵੀਰਾਂ ਦੇਖ ਰਹੇ ਹੋ ਤੇ ਕਾਫੀ ਏਕੜ ਜਿਹੜੀ ਜ਼ਮੀਨ ਇੱਧਰ ਪ੍ਰਭਾਵਿਤ ਹੋਈ ਹੈ। ਤੁਸੀਂ ਜਿੱਥੇ ਵੀ ਦੇਖਦੇ ਹੋ ਅੱਗੇ ਜਿੱਥੋਂ ਤੱਕ ਵੀ ਨਿਗਾਹ ਪਹੁੰਚਦੀ ਹੈ ਪਾਣੀ ਦੇਖਣ ਨੂੰ ਤੁਹਾਨੂੰ ਮਿਲੇਗਾ, ਪਾਣੀ ਪਾਣੀ ਦਿਖ ਰਿਹਾ ਹੈ।
ਇੱਧਰ ਮੇਰੇ ਖਿਆਲ ਡੂੰਘਾਈ ਜ਼ਿਆਦਾ ਹੈਗੀ ਹੈ ਨਾ।
ਇੱਥੇ ਤਾਂ ਅੱਠ ਦਸ ਫੁੱਟ ਹੈ ਪਾਣੀ ਥੱਲੇ।
ਹਾਂ, ਡੂੰਘਾਈ ਜ਼ਿਆਦਾ ਹੈ।
ਹਾਂ, ਨੀਵਾਂ ਜਗ੍ਹਾ ਨਾ ਇੱਧਰ।
ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤਸਵੀਰਾਂ, ਜਿੱਥੇ ਡੇਰਾ ਬਾਬਾ ਭੂਮਣ ਸ਼ਾਹ ਤੇ ਗੱਦੀ ਨਸ਼ੀਨ ਬਾਬਾ ਬ੍ਰਹਮਦਾਸ ਜੀ ਸੰਗਤਾਂ ਦੇ ਸਾਰ ਲੈਣ ਪਹੁੰਚੇ ਨੇ। ਔਰ ਤੁਸੀਂ ਦੇਖ ਰਹੇ ਹੋ ਇਹ ਇਲਾਕਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਪ੍ਰਭਾਵਿਤ ਹੋਇਆ ਸੀ ਤੇ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਹੈ ਤੇ ਪਿੰਡ ਦੇ ਬਿਲਕੁਲ ਐਂਟਰ ਤੇ ਪਾਣੀ ਖੜਾ ਹੈ। ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਬਾ ਜੀ, ਤੁਸੀਂ ਇੱਥੇ ਸੰਗਤਾਂ ਦੀ ਸਾਰ ਲੈਣ ਪਹੁੰਚੇ ਹੋ।
ਤੇ ਬਾਬਾ ਜੀ, ਪੰਜਾਬ ਦੇ ਵਿੱਚ ਤੁਸੀਂ ਪਹੁੰਚੇ ਹੋ।
ਅੱਜ ਪੰਜਾਬ ਦੇ ਵਿੱਚ ਆਉਣ ਦਾ ਸਾਨੂੰ ਮੌਕਾ ਮਿਲਿਆ। ਇੱਥੋਂ ਦੇ ਹਾਲਾਤ ਬਹੁਤ ਹੀ ਮਾੜੇ ਦਿਖਾਈ ਦੇ ਰਹੇ ਨੇ, ਜਿਸ ਦਾ ਘਾਟਾ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ।
ਜੀ ਜੀ
ਤੇ ਇਸ ਦੇ ਵਾਸਤੇ ਮੈਂ ਤਾਂ ਸਭ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਸਾਰੇ ਆਪਾਂ ਜਿਹੜੇ ਪਰ ਪਾਣੀ ਨਾਲ ਪ੍ਰਭਾਵਿਤ ਇਲਾਕੇ ਡੁੱਬ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ, ਘਰ ਡੁੱਬ ਗਏ ਨੇ, ਘਰੋਂ ਬੇਘਰ ਹੋ ਗਏ ਨੇ ਵਿਚਾਰੇ, ਕਿਉਂਕਿ ਘਰ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੁੰਦਾ ਹੈ।
ਜੀ ਜੀ ਜੀ
ਘਰ ਬੜੀ ਪ੍ਰੇਮ ਸ਼ਰਧਾ ਦੇ ਨਾਲ ਬਣਾਇਆ ਜਾਂਦਾ ਹੈ, ਉਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੁੰਦਾ ਹੈ।
ਜੀ
ਇਸ ਤੋਂ ਵੱਡਾ ਹੋਰ ਦੁੱਖ ਹੋਰ ਕੀ ਹੋ ਸਕਦਾ ਹੈ?
ਜੀ।
ਤੇ ਮੈਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਹਾਂ ਕਿ ਪਰਮ ਪਿਤਾ ਪਰਮਾਤਮਾ ਸ਼ਾਂਤੀ ਦੇਵੇ ਅਤੇ ਇਹਨਾਂ ਇਲਾਕਿਆਂ ਤੇ ਕਿਰਪਾ ਕਰੇ ਅਤੇ ਇਹ ਸਾਰਾ ਇਲਾਕਾ ਪੰਜਾਬ ਦੇ ਵਾਸੀ, ਕਿਉਂਕਿ ਹਮੇਸ਼ਾ ਹੀ ਇਹ ਜੰਗਾਂ ਜਿੱਤਦੇ ਆ ਰਹੇ ਨੇ, ਤੇ ਇਸ ਪਾਣੀ ਵਾਲੀ ਜੰਗ ਤੇ ਵੀ ਪਰਮ ਪਿਤਾ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਇਹ ਜ਼ਰੂਰ ਜੰਗ ਜਿੱਤਣਗੇ।
ਬੋਲੀਏ ਬਾਬਾ ਭੂਮਣ ਸ਼ਾਹ ਮਹਾਰਾਜ ਕੀ।
ਬਾਬਾ ਭੂਮਣ ਸ਼ਾਹ ਮਹਾਰਾਜ।
ਬੋਲੀਏ ਗੁਰੂ ਬਾਬਾ ਬ੍ਰਹਮਦਾਸ ਮਹਾਰਾਜ ਕੀ।
ਜੈ। ਸੋ ਤੁਸੀਂ ਦੇਖ ਰਹੇ ਸੀ ਚ- ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤਸਵੀਰਾਂ, ਜਿੱਥੇ ਬਾਬਾ ਭੂਮਣ ਸ਼ਾਹ ਅ, ਡੇਰਾ ਦੇ ਗੱਦੀ ਨਸ਼ੀਨ ਬਾਬਾ ਬ੍ਰਹਮਦਾਸ ਜੀ ਜੋ ਆਪ ਖੁਦ ਇੱਥੇ ਅੱਜ ਪਹੁੰਚੇ ਨੇ ਸੰਗਤਾਂ ਦੀ ਸਾਰ ਲੈਣ ਲਈ ਔਰ ਅ, ਰਾਹਤ ਸਮੱਗਰੀ ਵੀ ਲੈ ਕੇ ਪਹੁੰਚੇ ਨੇ। ਸੋ ਬਣੇ ਰਹਿਣਾ ਸਾਡੇ ਨਾਲ ਇਸ ਪੇਜ ਤੇ ਔਰ ਸਾਡੇ ਫੇਸਬੁੱਕ ਪੇਜ ਅਤੇ YouTube channel ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਣਾ।
ਗੁਰੂ ਭੂਮਣ ਸ਼ਾਹ ਮਹਾਰਾਜ ਕਾ
ਜੈ।
ਆਜੋ ਆਜੋ ਮੇਰੇ ਹੱਲ, ਬਾਬਾ ਜੀ ਅੱਗੇ ਚਲੇ ਗਏ ਨਾ, ਤੁਸੀਂ ਮਗਰ ਜਾਣਾ ਉਹਨਾਂ ਦੇ।
ਹਾਂਜੀ, ਅਵਨਿਆ ਸਿੰਘ ਜੀ, ਜੋ ਅੱਜ ਡੇਰਾ ਭੂਮਣ ਸ਼ਾਹ ਵੱਲੋਂ ਸੇਵਾ ਆਈ ਹੈ, ਕਿਸ ਤਰ੍ਹਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਸਰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਭੂਮਣ ਸ਼ਾਹ ਜੀ ਮਹਾਰਾਜ ਜੀ, ਜੋ ਇੱਥੇ ਆ ਪਹੁੰਚੇ ਆ ਸਾਡੀ ਸਾਰ ਲੈਣ ਵਾਸਤੇ, ਜੋ ਉਹਨਾਂ ਨੇ ਸਾਡਾ।
ਭਾਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਹੜ੍ਹ ਪੀੜਤਾਂ ਦੀ ਸਾਰ ਲੈਣ ਆਏ ਹੋ ਔਰ ਆਪਣਾ ਸ਼ੁਭ ਨਾਮ ਤੇ ਪਤਾ ਦੱਸ ਦਿਓ।
ਸਰ, ਮੇਰਾ ਨਾਮ ਖੁਸ਼ਹਾਲ ਚੰਦ, ਪਿੰਡ ਚੱਕ ਬਨਵਾਲਾ, ਜ਼ਿਲ੍ਹਾ ਫਾਜ਼ਿਲਕਾ।
ਜੀ।
ਤਾਂ ਜੋ ਅੱਜ ਇਹ ਹਾਲਾਤ ਬਾਰਡਰ ਏਰੀਏ ਵਿੱਚ ਬਾੜ੍ਹ ਪੀੜਤਾਂ ਦੇ ਵਾਸਤੇ ਅੱਜ ਸਾਡੇ ਗੁਰੂ ਮਹਾਰਾਜ ਗੁਰੂ ਬਾਬਾ ਬ੍ਰਹਮਦਾਸ ਜੀ, ਗੱਦੀ ਨਸ਼ੀਨ ਡੇਰਾ ਬਾਬਾ ਭੂਮਣ ਸ਼ਾਹ ਸੰਗਰ ਸਾਧਾ ਤੋਂ ਅੱਜ ਇੱਥੇ ਹੜ੍ਹ ਪੀੜਤਾਂ ਦਾ ਦੁੱਖ ਵੰਡਾਉਣ ਵਾਸਤੇ ਆਏ ਸਨ, ਜੋ ਕਿ ਸਮੇਂ-ਸਮੇਂ ਤੇ ਜਿਹੜਾ ਕਿ ਸਮਾਜ ਸੇਵਾ ਦੇ ਕੰਮ ਸਾਡੇ ਗੁਰੂ ਦਰਬਾਰ ਵੱਲੋਂ ਚੱਲਦੇ ਰਹਿੰਦੇ ਨੇ ਔਰ ਸਾਡੇ ਜਿੰਨੇ ਵੀ ਇੱਥੇ ਲੋਕਲ ਸੇਵਾਦਾਰ ਨੇ, ਸਾਰੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਦੁੱਖ ਵੰਡਾਉਣ ਵਿੱਚ ਲੱਗੇ ਹੋਏ ਨੇ।
ਜੀ। ਜੀ।
ਅੱਜ ਗੁਰੂ ਦਰਬਾਰ ਤੋਂ ਗੁਰੂ ਮਹਾਰਾਜ ਜੀ ਦਾ ਕਾਫਲਾ ਆਇਆ ਸੀ, ਜਿਸ ਵਿੱਚ ਕਈ ਟਰਾਲੀਆਂ ਤੂੜੀ ਦੀਆਂ, ਕਈ ਟਰਾਲੀਆਂ ਪੱਠਿਆਂ ਦੀਆਂ ਔਰ ਆ ਜਿਹੜਾ ਰਾਸ਼ਨ ਅੱਜ ਅਸੀਂ ਆ ਢਾਣੀ ਅ, ਬਚਨ ਸਿੰਘ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇੱਥੇ ਅਸੀਂ ਕੋਈ ਤਕਰੀਬਨ ਡੇਢ ਸੌ ਘਰ ਨੂੰ ਰਾਸ਼ਨ ਜਿਹੜਾ ਵੰਡਿਆ, ਕਿੱਟ ਦਿੱਤੀ ਹੈ। ਤਾਂ ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ ਵਾਲੇ, ਜੋ ਕਿ ਅੱਜ ਬਾਬਾ ਭੂਮਣ ਸ਼ਾਹ ਵੱਲੋਂ, ਡੇਰਾ ਸੰਗਰ ਸਾਧਾਂ ਵੱਲੋਂ, ਜੋ ਅੱਜ ਬਾਬਾ ਬ੍ਰਹਮਦਾਸ ਜੀ ਵੀ ਇੱਥੇ ਸੰਕਟ ਦੀ ਘੜੀ ਦੇ ਵਿੱਚ ਆਏ ਸਾਡਾ ਦੁੱਖ ਵੰਡਾਉਣ ਔਰ ਹਰਾ ਚਾਰਾ, ਰਾਸ਼ਨ, ਤੂੜੀ ਲੈ ਕੇ ਆਏ। ਅਸੀਂ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਔਰ ਬਾਬਾ ਭੂਮਣ ਸ਼ਾਹ ਜੀ ਮਹਾਰਾਜ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਵੀ ਕਰਨੇ ਆ ਕਿ ਇਹ ਸੰਕਟ ਨੂੰ ਜਲਦੀ ਟਾਲੇ ਔਰ ਬਾਬਾ ਬ੍ਰਹਮ ਜੀ ਬ੍ਰਹਮਦਾਸ ਮਹਾਰਾਜ ਜੀ ਦਾ ਔਰ ਸਾਰੀ ਸੰਗਤ ਜੋ ਸੇਵਾ ਕਰਨ ਆਈ, ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਬਾਬਾ ਭੂਮਣ ਸ਼ਾਹ ਮਹਾਰਾਜ ਕੀ
ਜੈ।
ਬੋਲੇ ਗੁਰੂ ਬ੍ਰਹਮਦਾਸ ਮਹਾਰਾਜ ਕੀ
ਹਾਂਜੀ ਭਾਜੀ, ਇਹ ਕਿੱਥੋਂ ਸੰਗਤ ਆਈ ਹੈ ਜਿਹੜੀ ਤੁਸੀਂ ਨਾਲ?
ਇਹ ਸੰਗਤ ਜੀ ਬਾਬੇ ਭੂਮਣ ਸ਼ਾਹ ਦੀ ਸੇਵਾ ਸੰਗਤ ਆਈ ਹੈ ਜੀ, ਪਿੰਡ ਪੀਰੋਂ ਤੋਂ, ਜਲਾਲਾਬਾਦ ਦੀ ਸਾਰੀ ਸਮੂਹ ਸੰਗਤ, ਚਵਾਣਾ ਹੋ ਗਿਆ, ਅਮੀਰ ਖਾਸ ਹੋ ਗਿਆ, ਕਾਲੂ ਵਾਲਾ ਹੋ ਗਿਆ, ਸਿਮਰਿਆਂ ਵਾਲੀ ਤੇ ਮੰਨਿਆਂ ਵਾਲੀ, ਚੱਕ ਸੁਆਹ ਵਾਲੀ, ਮੋਹਕਮ ਵਾਲੀ ਵਾਂ, ਇਹ ਸਾਰੇ ਗੁਰੂ ਦੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਤੇ ਸੰਗਤ ਦੇ ਸਦਕਾ ਤੁਹਾਡੇ ਵਿੱਚ ਪਹੁੰਚਿਆ।
ਜੀ। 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 ਜੀ।
ਤੁਹਾਨੂੰ ਜੋ ਕੋਈ ਬਾਬਾ ਭੂਮਣ ਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ, ਜਿਹੜੀ ਤੁਹਾਡੇ ਤੇ ਸੰਗਤ ਦੀ ਘੜੀ ਆਈ ਹੈ, ਜਿਹੜੀ ਹਾੜ੍ਹ ਦੀ ਸਥਿਤੀ ਆਈ ਹੈ, ਇਹ ਜਲਦੀ ਤੋਂ ਜਲਦੀ ਮਹਾਰਾਜ ਇਹਨੂੰ ਜਲਦੀ ਤੋਂ ਜਲਦੀ ਪਾਣੀ ਥੱਲੇ ਲਾਵੇ ਤੇ ਜੋ ਕਿ ਤੁਸੀਂ ਆਵਦੀ ਅਗਾਂਹ ਤੋਂ ਨਵੀਆਂ ਫਸਲਾਂ ਬੀਜੋ ਤੇ ਖੁਸ਼ਹਾਲ ਹੋ ਜੀ।
ਜੀ। ਜੀ, ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।